ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਪਾਲਕ ਵਾਲੀ ਬਹੁਤ ਹੀ ਵਧੀਆ ਦਾਲ, ਜੋ ਕਿ ਹੈਲਦੀ ਵੀ ਹੁੰਦੀ ਹੈ, ਖਾਣ 'ਚ ਸਵਾਦ ਵੀ ਬਹੁਤ ਲੱਗਦੀ ਹੈ ਤੇ ਬਣ ਵੀ ਜਲਦੀ ਜਾਂਦੀ ਹੈ। ਤੇ ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਇਹ ਦਾਲ ਬਣਾਉਣ ਵਾਸਤੇ ਨਾ ਆਪਾਂ ਲਵਾਂਗੇ ਇੱਕ ਕੱਪ ਚਨਾ ਦਾਲ, ਯਾਨੀ ਕਿ ਛੋਲਿਆਂ ਦੀ ਦਾਲ। ਦੋ ਦਾਲਾਂ ਨੂੰ ਮਿਕਸ ਕਰਕੇ ਆਪਾਂ ਅੱਜ ਪਾਲਕ ਵਾਲੀ ਦਾਲ ਬਣਾਵਾਂਗੇ। ਇੱਕ ਤੇ ਹੋ ਗਈ ਹੈ ਚਨਾ ਦਾਲ, ਹਨਾ, ਤੇ ਦੂਸਰੀ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਧੋਤੀ ਹੋਈ ਮੂੰਗੀ ਦੀ ਦਾਲ, ਯਾਨੀ ਕਿ ਮੂੰਗੀ ਧੋਤੀ ਦਾਲ। ਤੇ ਸਭ ਤੋਂ ਪਹਿਲਾਂ ਨਾ ਆਪਾਂ ਇਹ ਦੋਨਾਂ ਦਾਲਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਤਿੰਨ ਚਾਰ ਵਾਰੀ ਪਾਣੀ ਬਦਲ ਬਦਲ ਕੇ ਧੋਵਾਂਗੇ ਤਾਂ ਕਿ ਦਾਲ ਜਿਹੜੀ ਹੈ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਔਰ ਵੈਸੇ ਵੀ ਦਾਲਾਂ ਨੂੰ ਨਾ ਚੰਗੀ ਤਰ੍ਹਾਂ ਧੋ ਕੇ ਨਾ ਫੇਰ ਹੀ ਇਹਦਾ ਇਸਤੇਮਾਲ ਕਰਨਾ ਚਾਹੀਦਾ ਬਣਾਉਣ ਵਾਸਤੇ, ਫੇਰ ਹੀ ਪਕਾਉਣੀ ਚਾਹੀਦੀਆਂ ਨੇ, ਕਿਉਂਕਿ ਦਾਲਾਂ ਦੇ ਉੱਤੇ ਕਾਫੀ ਸਾਰੀ ਡਸਟ ਔਰ ਪਾਲਿਸ਼ ਪਾਊਡਰ ਵਗੈਰਾ ਲੱਗਿਆ ਹੁੰਦਾ, ਚੰਗੀ ਤਰ੍ਹਾਂ ਧੋਣ ਨਾਲ ਉਹ ਨਿਕਲ ਜਾਂਦਾ ਔਰ ਦਾਲ ਸਾਫ਼ ਹੋ ਜਾਂਦੀ ਹੈ। ਤੇ ਦਾਲਾਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਸਾਢੇ ਚਾਰ ਕੱਪ ਪਾਣੀ ਪਾ ਕੇ ਤੇ ਅੱਧੇ ਘੰਟੇ ਵਾਸਤੇ ਦੋਨੋਂ ਦਾਲਾਂ ਨੂੰ ਭਿਉਂ ਕੇ ਰੱਖ ਦੇਵਾਂਗੇ। ਤੇ ਮੈਂ ਜਿਹੜੇ ਕੁੱਕਰ 'ਚ ਦਾਲ ਪਕਾਣੀ ਹੈ ਉਹਦੇ ਵਿੱਚ ਹੀ ਧੋਤੀ ਹੈ ਤੇ ਉਹਦੇ ਵਿੱਚ ਹੁਣ ਭਿਉਂ ਕੇ ਰੱਖ ਰਹੀ ਹਾਂ। ਤੁਸੀਂ ਚਾਹੋ ਤਾਂ ਵੱਖਰੇ ਭਾਂਡੇ ਵਿੱਚ ਧੋ ਕੇ ਭਿਉਂ ਕੇ ਤੇ ਫਿਰ ਪਕਾਉਣ ਲੱਗਿਆ ਕੁੱਕਰ 'ਚ ਟ੍ਰਾਂਸਫਰ ਕਰ ਸਕਦੇ ਹੋ। ਦਾਲਾਂ ਨੂੰ ਅੱਧਾ ਘੰਟਾ ਭਿਉਣ ਤੋਂ ਬਾਅਦ ਹੁਣ ਆਪਾਂ ਕੁੱਕਰ ਨੂੰ ਗੈਸ ਤੇ ਚੜਾਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਲੂਣ ਦਾ ਤੇ ਅੱਧਾ ਛੋਟਾ ਚਮਚ ਹਲਦੀ ਦਾ। ਤੇ ਹੁਣ ਇਹ ਦੋਵੇਂ ਚੀਜ਼ਾਂ ਨੂੰ ਮਿਕਸ ਕਰਕੇ ਨਾ, ਲੂਣ ਔਰ ਹਲਦੀ ਨੂੰ, ਤੇ ਆਪਾਂ ਦਾਲ ਨੂੰ ਬਿਨਾਂ ਢੱਕੇ ਹੋਏ ਗੈਸ ਦੀ ਫੁੱਲ ਫਲੇਮ ਤੇ ਪਕਾਵਾਂਗੇ ਇੱਕ ਉਬਾਲਾ ਆਉਣ ਤੱਕ। ਤੇ ਹੁਣ ਦੇਖੋ ਜੀ, ਉਬਾਲਾ ਆ ਚੁੱਕਿਆ ਹੈ ਤੇ ਉਬਾਲੇ ਦੇ ਨਾਲ ਨਾਲ ਨਾ ਝੱਗ ਵੀ ਆ ਚੁੱਕੀ ਹੈ। ਤੇ ਹੁਣ ਇਹ ਝੱਗ ਨੂੰ ਆਪਾਂ ਉਤਾਰ ਦੇਵਾਂਗੇ। ਤੇ ਇੱਥੇ ਨਾ ਮੈਂ ਤੁਹਾਨੂੰ ਕੱਪ ਨਾਲ ਤੇ ਦਾਲਾਂ ਦਾ ਨਾਪ ਦੱਸ ਦਿੱਤਾ ਸੀ ਤੇ ਵਜ਼ਨ ਵਿੱਚ ਵੀ ਦੱਸ ਦਿੰਨੀ ਹੈ। ਜਿਹੜੀ ਛੋਲਿਆਂ ਦੀ ਦਾਲ ਹੈ ਉਹ ਤੇ ਹੈ ਦੋ ਸੌ ਗ੍ਰਾਮ ਤੇ ਜਿਹੜੀ ਮੂੰਗੀ ਧੋਤੀ ਦੀ ਦਾਲ ਹੈ ਉਹ ਪੰਜਾਹ ਗ੍ਰਾਮ। ਤੇ ਤੁਸੀਂ ਨਾ ਇੱਕ ਦਾਲ ਨਾਲ ਵੀ ਇਹ ਪਾਲਕ ਵਾਲੀ ਦਾਲ ਬਣਾ ਸਕਦੇ ਹੋ ਤੇ ਛੋਲਿਆਂ ਦੀ ਦਾਲ ਦੀ ਜਗ੍ਹਾ ਅਰਹਰ ਦੀ ਦਾਲ ਵੀ ਲੈ ਸਕਦੇ ਹੋ। ਠੀਕ ਹੈ ਜੀ, ਦੋ ਦਾਲਾਂ ਨਾਲ ਬਣਾਓਗੇ ਤਾਂ ਸਵਾਦ ਬਣਦੀ ਬਣਦੀ ਹੈ ਤੇ ਇੱਕ ਦਾਲ ਨਾਲ ਵੀ ਤੁਸੀਂ ਬਣਾ ਸਕਦੇ ਹੋ। ਜਿੰਨੀ ਝੱਗ ਇੱਕ ਵਾਰ 'ਚ ਉਤਰ ਜਾਵੇ ਉਨੀ ਉਤਾਰ ਲਵੋ ਤੇ ਨਾਲ ਨਾਲ ਜਿਵੇਂ ਜਿਵੇਂ ਝੱਗ ਆਈ ਜਾਏਗੀ ਨਾ ਉਤਾਰੀ ਜਾਇਓ ਮਤਲਬ। ਤੇ ਝੱਗ ਕੱਢਣ ਤੋਂ ਬਾਅਦ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਲੰਬਾ ਪਤਲਾ ਕੱਟਿਆ ਹੋਇਆ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਤੇ ਨਾਲ ਹੀ ਪਾਵਾਂਗੇ ਬਰੀਕ ਕੱਟੀਆਂ ਹੋਈਆਂ ਦੋ ਹਰੀਆਂ ਮਿਰਚਾਂ ਤੇ ਨਾਲ ਹੀ ਆਪਾਂ ਦਾਲ ਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਕੱਟੇ ਹੋਏ ਤਿੰਨ ਮੀਡੀਅਮ ਸਾਈਜ਼ ਦੇ ਟਮਾਟਰ। ਆ ਦੇਖੋ, ਇਸ ਤਰ੍ਹਾਂ ਨਾ ਇੱਕ ਟਮਾਟਰ ਨੂੰ ਮੈਂ ਦੋ ਦੋ ਪੋਰਸ਼ਨ ਕਰ ਲੈਣੇ ਇੱਕ ਟਮਾਟਰ ਦੇ ਤੇ ਇਸ ਤਰ੍ਹਾਂ ਆਪਾਂ ਦਾਲ ਦੇ ਵਿੱਚ ਰੱਖਦੇ ਜਾਵਾਂਗੇ ਤੇ ਦਾਲ ਬਹੁਤ ਹੀ ਵਧੀਆ ਬਣੇਗੀ ਔਰ ਬਹੁਤ ਹੀ ਛੇਤੀ ਬਣ ਕੇ ਤਿਆਰ ਹੋਏਗੀ। ਤੇ ਟਮਾਟਰ, ਪਿਆਜ਼ ਔਰ ਹਰੀ ਮਿਰਚ ਪਾਉਣ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ ਤੇ ਗੈਸ ਦੀ ਫੁੱਲ ਫਲੇਮ ਤੇ ਨਾ ਆਪਾਂ ਪਹਿਲਾਂ ਇੱਕ ਸੀਟੀ ਆਉਣ ਦਾ ਇੰਤਜ਼ਾਰ ਕਰਾਂਗੇ।
ਤੇ ਲਓ ਜੀ, ਕੁੱਕਰ 'ਚ ਆ ਗਈ ਇੱਕ ਸੀਟੀ। ਤੇ ਜਦੋਂ ਇੱਕ ਸੀਟੀ ਆ ਜਾਏ ਨਾ ਫੁੱਲ ਫਲੇਮ ਤੇ, ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬਿਲਕੁਲ ਸਿਮ। ਤੇ ਸਿਮ ਫਲੇਮ ਤੇ ਆਪਾਂ ਇਹ ਦਾਲ ਨੂੰ ਦਸ ਮਿੰਟ ਤੱਕ ਪਕਾਵਾਂਗੇ। ਮੇਰਾ ਮਤਲਬ ਹੈ ਕਿ ਦਸ ਮਿੰਟ ਵਿੱਚ ਕੁੱਕਰ 'ਚ ਜਿੰਨੀਆਂ ਮਰਜ਼ੀ ਸੀਟੀਆਂ ਆ ਜਾਣ, ਉਹਦਾ ਧਿਆਨ ਨਹੀਂ ਦੇਣਾ ਤੁਸੀਂ, ਸਿਰਫ ਟਾਈਮ ਦਾ ਧਿਆਨ ਦੇਣਾ ਹੈ। ਤੇ ਜਦੋਂ ਸਿਮ ਫਲੇਮ ਤੇ ਦਾਲ ਨੂੰ ਪੱਕਦੇ ਹੋਏ ਦਸ ਮਿੰਟ ਹੋ ਜਾਣਗੇ ਨਾ, ਉਦੋਂ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਪਰ ਕੁੱਕਰ ਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਉਦੋਂ ਖੋਲਾਂਗੇ ਜਦੋਂ ਇਹਦੇ ਵਿੱਚੋਂ ਸਟੀਮ ਆਪਣੇ ਆਪ ਖਤਮ ਹੋ ਜਾਏਗੀ। ਤੇ ਉਦੋਂ ਤੱਕ ਨਾ ਆਪਾਂ ਦਾਲ ਵਾਸਤੇ ਵਧੀਆ ਜਿਹਾ ਤੜਕਾ ਤਿਆਰ ਕਰ ਲੈਂਦੇ ਆ। ਇੱਕ ਕੜਾਈ ਦੇ ਵਿੱਚ ਨਾ ਤਿੰਨ ਤੋਂ ਚਾਰ ਵੱਡੇ ਚਮਚ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਰਾਈ, ਇੱਕ ਛੋਟਾ ਚਮਚ ਜੀਰਾ ਤੇ ਅੱਧਾ ਛੋਟਾ ਚਮਚ ਪਾਵਾਂਗੇ ਸਾਬਤ ਧਨੀਆ, ਤੇ ਨਾਲ ਹੀ ਚਮਚ ਦਾ ਚੌਥਾ ਹਿੱਸਾ ਹਿੰਗ ਵੀ ਪਾਵਾਂਗੇ, ਤੇ ਨਾਲ ਹੀ ਪਾਵਾਂਗੇ ਸਾਬਤ ਲਾਲ ਮਿਰਚਾਂ। ਇਹ ਚਾਰ ਮਿਰਚਾਂ ਮੈਂ ਇੱਥੇ ਪਾ ਰਹੀ ਹਾਂ। ਜੇ ਤੁਹਾਡੇ ਕੋਲ ਇਦਾਂ ਦੀਆਂ ਮਿਰਚਾਂ ਹੋਣ ਤਾਂ ਠੀਕ ਹੈ, ਨਹੀਂ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਿੰਪਲ ਹੁੰਦੀਆਂ ਨੇ, ਇਹ ਵੀ ਪਾ ਸਕਦੇ ਹੋ। ਤੇ ਬਸ ਇਹ ਸਾਰੇ ਸਾਬਤ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਤੜਕਾ ਲੈਣਾ। ਤੇ ਜਦੋਂ ਜੀਰਾ ਔਰ ਰਾਈ, ਧਨੀਆ ਅੱਛੀ ਤਰ੍ਹਾਂ ਤੜਕ ਜਾਣ, ਉਦੋਂ ਆਪਾਂ ਇਹਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਲਸਣ ਅਦਰਕ ਦਾ ਪੇਸਟ ਪਾਵਾਂਗੇ। ਤੇ ਇੱਥੇ ਨਾ ਤੁਸੀਂ ਬਰੀਕ ਕੱਟਿਆ ਹੋਇਆ ਲਸਣ ਅਦਰਕ ਵੀ ਪਾ ਸਕਦੇ ਹੋ, ਤੇ ਕਦੀ ਜਲਦੀ ਹੋਵੇ ਤੇ ਇਸ ਤਰ੍ਹਾਂ ਦਾ ਪੇਸਟ ਪਾ ਸਕਦੇ ਹੋ, ਟਾਈਮ ਹੋਵੇ ਤੇ ਕੱਟ ਕੇ ਵੀ ਪਾ ਸਕਦੇ ਹੋ, ਦੋਨੋਂ ਤਰ੍ਹਾਂ ਵਧੀਆ ਲੱਗਦਾ ਹੈ। ਤੇ ਬਸ ਇਹ ਲਸਣ ਅਦਰਕ ਵਾਲੇ ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਭੁੱਜ ਜਾਣ, ਵਧੀਆ ਜੀ ਖੁਸ਼ਬੂ ਆਉਣ ਲੱਗ ਪਵੇ, ਤੇ ਗੈਸ ਦੀ ਫਲੇਮ ਨੂੰ ਆਪਾਂ ਕਰ ਲਵਾਂਗੇ ਸਿਮ। ਤੇ ਸਿਮ ਕਰਕੇ ਨਾ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਛੋਟਾ ਚਮਚ ਧਨੀਆ ਪਾਊਡਰ, ਅੱਧਾ ਛੋਟਾ ਚਮਚ ਲਾਲ ਮਿਰਚਾਂ ਦਾ। ਮਿਰਚਾਂ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ ਨੇ। ਤੇ ਅੱਧਾ ਛੋਟਾ ਚਮਚ ਹੀ ਪਾਵਾਂਗੇ ਗਰਮ ਮਸਾਲਾ। ਤੇ ਲੂਣ ਔਰ ਹਲਦੀ ਤੇ ਆਪਾਂ ਪਹਿਲਾਂ ਹੀ ਦਾਲ ਵਿੱਚ ਪਾ ਦਿੱਤਾ ਸੀ, ਹੈ ਨਾ, ਦੋਨੋਂ ਚੀਜ਼ਾਂ ਪਾ ਦਿੱਤੀਆਂ ਸੀ। ਤੇ ਜੇ ਲੋੜ ਪਏਗੀ ਨਾ ਲੂਣ ਹੋਰ ਪਾਉਣ ਦੀ, ਤੇ ਦਾਲ ਨੂੰ ਟੇਸਟ ਕਰਕੇ ਬਣਨ ਤੋਂ ਬਾਅਦ ਫਿਰ ਪਾ ਲਵਾਂਗੇ। ਤੇ ਹੁਣ ਇੱਥੇ ਨਾ ਮੈਂ ਮਸਾਲਿਆਂ ਨੂੰ ਵੀ ਥੋੜਾ ਜਿਹਾ ਭੁੰਨ ਲਿਆ। ਤੇ ਮਸਾਲੇ ਜਦੋਂ ਭੁੱਜ ਜਾਣ ਥੋੜੇ ਜਿਹੇ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੀ ਕੱਟੀ ਹੋਈ ਦੋ ਸੌ ਗ੍ਰਾਮ ਪਾਲਕ। ਤੇ ਮੈਂ ਇੱਥੇ ਦੋ ਸੌ ਗ੍ਰਾਮ ਦੀ ਇੱਕ ਗੁੱਛੀ ਲੈ ਕੇ ਨਾ ਪਾਲਕ ਦੀ, ਉਹਨੂੰ ਚੰਗੀ ਤਰ੍ਹਾਂ ਸਵਾਰ ਕੇ ਤੇ ਅੱਛੀ ਤਰ੍ਹਾਂ ਧੋ ਕੇ ਤੇ ਇਸ ਤਰ੍ਹਾਂ ਦਾ ਕੱਟ ਲਿਆ ਹੈ। ਤੇ ਹੁਣ ਇਹ ਪਾਲਕ ਨੂੰ ਆਪਾਂ ਮਸਾਲਿਆਂ ਦੇ ਵਿੱਚ ਮਿਕਸ ਕਰਕੇ ਗੈਸ ਦੀ ਸਿਮ ਫਲੇਮ ਤੇ ਹੀ ਪਕਾਵਾਂਗੇ। ਪਾਲਕ ਦੇ ਵਿੱਚ ਜਿੰਨਾ ਵੀ ਕੁਦਰਤੀ ਪਾਣੀ ਹੁੰਦਾ ਹੈ ਨਾ, ਉਹ ਸੁੱਕ ਜਾਵੇ, ਬਸ ਉਦੋਂ ਤੱਕ ਆਪਾਂ ਪਕਾਉਣਾ ਹੈ। ਤੇ ਆਪਣੇ ਪਾਣੀ ਦੇ ਵਿੱਚ ਹੀ ਪਾਲਕ ਨੇ ਅੱਛੀ ਤਰ੍ਹਾਂ ਪੱਕ ਜਾਣਾ। ਆਪਾਂ ਨੂੰ ਵੱਖਰਾ ਪਾਣੀ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪਏਗੀ, ਤੇ ਨਾ ਹੀ ਇਹਨੂੰ ਕੜਾਈ ਨੂੰ ਆਪਾਂ ਢੱਕਣਾ ਹੈ, ਖੁੱਲਾ ਹੀ ਪਕਾਉਣਾ ਹੈ ਪਾਲਕ ਨੂੰ। ਤੇ ਹੁਣ ਇੱਥੇ ਦੇਖੋ ਜੀ, ਪਾਲਕ ਦੇ ਵਿੱਚੋਂ ਪਾਣੀ ਰਿਲੀਜ਼ ਹੋ ਗਿਆ ਹੈ ਨਾ, ਪਾਲਕ ਦੇ ਵਿੱਚ ਕੁਦਰਤੀ ਪਾਣੀ ਕਾਫੀ ਹੁੰਦਾ ਹੈ। ਤੇ ਜਿਹੜੀ ਗੈਸ ਦੀ ਫਲੇਮ ਸਿਮ ਸੀ ਨਾ, ਉਹਨੂੰ ਆਪਾਂ ਹੁਣ ਥੋੜੀ ਜਿਹੀ ਵਧਾ ਦੇਵਾਂਗੇ, ਯਾਨੀ ਕਿ ਫਲੇਮ ਨੂੰ ਥੋੜਾ ਜਿਹਾ ਜ਼ਿਆਦਾ ਕਰ ਦੇਵਾਂਗੇ ਤੇ ਫਿਰ ਪਾਣੀ ਨੂੰ ਸੁੱਕਣ ਦੇਵਾਂਗੇ, ਕਿਉਂਕਿ ਬਹੁਤੀ ਸਿਮ ਫਲੇਮ ਤੇ ਛੇਤੀ ਨਹੀਂ ਪਾਣੀ ਸੁੱਕੇਗਾ ਨਾ। ਤੇ ਪਾਲਕ ਥੋੜੀ ਜਿਹੀ ਪੱਕ ਵੀ ਗਈ ਹੈ, ਤੇ ਹੁਣ ਇਹਦਾ ਆਪਾਂ ਪਾਣੀ ਸੁਕਾ ਦੇਣਾ ਹੈ। ਤੇ ਇੰਨੀ ਦੇਰ 'ਚ ਨਾ ਕੁੱਕਰ 'ਚੋਂ ਸਟੀਮ ਵੀ ਖਤਮ ਹੋ ਚੁੱਕੀ ਹੈ ਜੀ। ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਦਾਲ ਨੂੰ ਚੈੱਕ ਕਰ ਲੈਂਦੇ ਆ।
ਤੇ ਦਾਲ ਸਾਡੀ ਵਧੀਆ ਪੱਕ ਚੁੱਕੀ ਹੈ, ਪਰ ਇਹ ਜਿਹੜੇ ਟਮਾਟਰ ਦੇ ਛਿਲਕੇ ਨੇ ਨਾ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਚਿਮਟੇ ਦੇ ਨਾਲ ਵੱਖਰਾ ਕਰ ਲਵਾਂਗੇ। ਦਾਲ ਬੋਇਲ ਹੋਣ ਤੋਂ ਬਾਅਦ ਨਾ ਜਿਹੜੇ ਟਮਾਟਰ ਵੀ ਚੰਗੀ ਤਰ੍ਹਾਂ ਬੋਇਲ ਹੋ ਗਏ ਨੇ ਤੇ ਇਹਨਾਂ ਦੇ ਛਿਲਕੇ ਵੀ ਵੱਖਰੇ ਹੋ ਗਏ ਨੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰੀ ਦਾਲ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਟਮਾਟਰਾਂ ਦੇ ਉੱਤੋਂ ਸਾਰੇ ਛਿਲਕੇ ਵੱਖਰੇ ਕਰਨ ਤੋਂ ਬਾਅਦ ਹੁਣ ਆਪਾਂ ਕੜਛੀ ਦੇ ਨਾਲ ਨਾ ਦਾਲ ਨੂੰ ਥੋੜੀ ਜਿਹੀ ਮਿਕਸ ਕਰਾਂਗੇ ਤੇ ਇਸ ਤਰ੍ਹਾਂ ਟਮਾਟਰਾਂ ਨੂੰ ਵੀ ਮੈਸ਼ ਕਰਦੇ ਹੋਏ ਮਿਕਸ ਕਰ ਲਵਾਂਗੇ। ਤੇ ਬਿਲਕੁਲ ਵੀ ਟਮਾਟਰਾਂ ਜਾਂ ਪਿਆਜ਼ਾਂ ਦਾ ਕੱਚਾ ਸਵਾਦ ਨਹੀਂ ਆਏਗਾ ਦਾਲ ਦੇ ਵਿੱਚੋਂ। ਬਸ ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰ੍ਹਾਂ ਬਣਾ ਕੇ ਚੈੱਕ ਕਰਿਓ। ਤੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਘੱਟ ਲੱਗ ਰਿਹਾ ਤੇ ਪਾਣੀ ਜਿਹੜਾ ਆਪਾਂ ਪਾਣਾ ਹੈ ਉਹ ਗਰਮ ਕਰਕੇ ਪਾਵਾਂਗੇ। ਇਹ ਦੇਖੋ ਜੀ, ਤੇ ਇੱਧਰ ਪਾਲਕ ਵੀ ਪੱਕ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਪਾਲਕ ਦਾ ਸਾਰਾ ਪਾਣੀ ਸੁੱਕ ਚੁੱਕਿਆ ਹੈ। ਤੇ ਹੁਣ ਇਹ ਪੱਕੀ ਹੋਈ ਦਾਲ ਨੂੰ ਨਾ ਆਪਾਂ ਪਾਲਕ ਵਾਲੀ ਕੜਾਈ 'ਚ ਪਾ ਦੇਵਾਂਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਦਾਲ ਦੀ ਕੰਸਿਸਟੈਂਸੀ ਥੋੜੀ ਗਾੜੀ ਲੱਗ ਰਹੀ ਹੈ, ਤੇ ਇਸ ਕਰਕੇ ਮੈਂ ਇਹਦੇ ਵਿੱਚ ਅੱਧਾ ਕੱਪ ਗਰਮ ਪਾਣੀ ਪਾ ਰਹੀ ਹਾਂ। ਤੇ ਗਰਮ ਪਾਣੀ ਕਰਕੇ ਨਾ ਮੈਂ ਕੁੱਕਰ ਦੇ ਵਿੱਚ ਹੀ ਪਾ ਲਿਆ ਤਾਂ ਕਿ ਜਿਹੜੀ ਵੀ ਦਾਲ ਇਹਦੇ ਵਿੱਚ ਲੱਗੀ ਹੋਈ ਹੈ ਉਹ ਵੀ ਨਿਕਲ ਆਵੇ। ਤੇ ਇੱਥੇ ਪਾਣੀ ਨਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਵੋ ਦਾਲ ਦੇ ਵਿੱਚ, ਜਿੰਨੀ ਕੰਸਿਸਟੈਂਸੀ ਚਾਹੁੰਦੇ ਹੋ। ਜੇ ਥੋੜੀ ਪਤਲੀ ਕੰਸਿਸਟੈਂਸੀ ਵਾਲੀ ਦਾਲ ਖਾਂਦੇ ਹੋ ਤੇ ਥੋੜਾ ਜ਼ਿਆਦਾ ਪਾਣੀ ਪਾ ਲਵੋ। ਮੈਂ ਅੱਧਾ ਕੱਪ ਪਾਇਆ ਹੈ, ਠੀਕ ਹੈ ਜੀ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ ਤੇ ਮਿਕਸ ਕਰਕੇ ਨਾ ਗੈਸ ਦੀ ਮੀਡੀਅਮ ਫਲੇਮ ਤੇ ਡੇਢ ਤੋਂ ਦੋ ਮਿੰਟ ਆਪਾਂ ਪਕਾਵਾਂਗੇ, ਕਿਉਂਕਿ ਦਾਲ ਵੀ ਪੱਕੀ ਹੋਈ ਹੈ ਤੇ ਪਾਲਕ ਵੀ ਪੱਕੀ ਹੋਈ ਹੈ। ਬਸ ਚੰਗੀ ਤਰ੍ਹਾਂ ਰਸ ਮਿਸ ਜਾਣ ਮਸਾਲੇ ਔਰ ਸਾਰੀਆਂ ਚੀਜ਼ਾਂ, ਬਸ ਇੰਨਾ ਕੀ ਆਪਾਂ ਇਹਨੂੰ ਪਕਾਉਣਾ ਹੈ। ਤੇ ਦੋ ਮਿੰਟ ਤੱਕ ਦਾਲ ਨੂੰ ਪਕਾਉਣ ਤੋਂ ਬਾਅਦ ਹੁਣ ਇਸ ਸਟੇਜ ਤੇ ਨਾ ਇੱਕ ਵਾਰੀ ਇਹਦੇ ਵਿੱਚ ਨਮਕ ਚੈੱਕ ਕਰ ਲਓ ਤੇ ਜਿੰਨੀ ਲੋੜ ਹੈ ਓਨਾ ਪਾ ਲਵੋ, ਠੀਕ ਹੈ ਜੀ, ਕਿਉਂਕਿ ਆਪਾਂ ਨਮਕ ਸਿਰਫ ਦਾਲ ਉਬਾਲਣ ਲੱਗਿਆਂ ਪਾਇਆ ਸੀਗਾ। ਤੇ ਦਾਲ ਦੀ ਕੰਸਿਸਟੈਂਸੀ ਦੇਖੋ ਇੱਕਦਮ ਸੈੱਟ ਹੈ, ਜਿਸ ਹਿਸਾਬ ਨਾਲ ਰੱਖਣੀ ਉਸ ਤਰ੍ਹਾਂ ਤੁਸੀਂ ਰੱਖ ਸਕਦੇ ਹੋ, ਕਿਉਂਕਿ ਇਹ ਦਾਲ ਜਿਹੜੀ ਹੈ ਠੰਡੀ ਹੋ ਕੇ ਗਾੜੀ ਹੋ ਜਾਂਦੀ ਹੈ, ਇਸ ਕਰਕੇ ਥੋੜੀ ਜਿਹੀ ਗੁੰਜਾਇਸ਼ ਰੱਖ ਕੇ ਫੇਰ ਹੀ ਇਹਨੂੰ ਪਕਾਇਓ। ਤੇ ਪਾਲਕ ਵਾਲੀ ਹੈਲਦੀ ਦਾਲ ਨੂੰ ਤੁਸੀਂ ਲੰਚ 'ਚ ਬਣਾਓ, ਡਿਨਰ 'ਚ ਬਣਾਓ ਤੇ ਬਣਾ ਕੇ ਰੋਟੀ ਨਾਲ ਖਾਓ, ਪਰੌਂਠਿਆਂ ਨਾਲ ਖਾਓ ਤੇ ਭਾਵੇਂ ਖਾਓ ਚੌਲਾਂ ਨਾਲ, ਇਹ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਦਾਲ ਨੂੰ ਸਰਵ ਕਰਨ ਲੱਗਿਆ ਨਾ ਉੱਪਰੋਂ ਦੀ ਪਾਓ ਘਿਓ ਤੇ ਜਿਹੜਾ ਦਾਲ ਦਾ ਸਵਾਦ ਹੈ ਨਾ ਹੋਰ ਵੀ ਜ਼ਿਆਦਾ ਵੱਧ ਜਾਏਗਾ। ਛੇਤੀ ਮਿਲਦੇ ਹਾਂ ਇੱਕ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।